ਦੀ ਲਾਸ਼ ਮਿਲੀ ਹੈ। ਪਲਾਸਟਿਕ ਦੇ ਬੋਰੇ ਦੇ ਵਿੱਚ ਲਪੇਟ ਕੇ ਇਹ ਲਾਸ਼ ਡਰਮ ਦੇ ਵਿੱਚ ਰੱਖੀ ਗਈ ਸੀ ਔਰ ਰੱਸੀ ਦੇ ਨਾਲ ਹੱਥ ਪੈਰ ਬੰਨੇ ਹੋਏ ਸੀ। ਲਾਸ਼ ਬਾਰੇ ਪਤਾ ਲੱਗਣ ਤੇ ਲੋਕਾਂ ਨੇ ਪੁਲਿਸ ਨੂੰ ਸੂਚਿਤ ਕੀਤਾ। ਪੁਲਿਸ ਨੇ ਆ ਕੇ ਉਸ ਲਾਸ਼ ਨੂੰ ਪੋਸਟਮਾਰਟਮ ਦੇ ਲਈ ਭਿਜਵਾ ਦਿੱਤਾ। ਨੀਲੇ ਰੰਗ ਦਾ ਡਰਮ ਸੀ ਔਰ ਉਸ ਦੇ ਵਿੱਚ ਹੱਥ ਪੈਰ ਬੰਨ੍ਹ ਕੇ ਇੱਕ ਸ਼ਖਸ ਦੀ ਲਾਸ਼ ਰੱਖੀ ਹੋਈ ਸੀ। ਉੱਥੇ ਜਿਹੜੇ ਲੋਕ ਲੰਘਣ ਵਾਲੇ ਸੀ, ਰਾਹਗੀਰ ਸੀ, ਉਹਨਾਂ ਨੂੰ ਇਸ ਦਾ ਪਤਾ ਲੱਗਿਆ ਤਾਂ ਉਹਨਾਂ ਨੇ ਇਸ ਬਾਰੇ ਪੁਲਿਸ ਨੂੰ ਸੂਚਨਾ ਦਿੱਤੀ, ਜਿਸ ਤੋਂ ਬਾਅਦ ਪੁਲਿਸ ਨੇ ਆ ਕੇ ਇਸ ਲਾਸ਼ ਨੂੰ ਪੋਸਟਮਾਰਟਮ ਦੇ ਲਈ ਭਿਜਵਾ ਦਿੱਤਾ ਔਰ ਲਾਸ਼ ਦੀ ਪਛਾਣ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੁਲਿਸ ਇਸ ਵੇਲੇ ਪਛਾਣ ਕਰਨ ਦੇ ਵਿੱਚ ਜੁਟੀ ਹੈ ਕਿ ਕਿਸ ਵਿਅਕਤੀ ਦੀ ਇਹ ਲਾਸ਼ ਹੋ ਸਕਦੀ ਹੈ। ਸ਼ੇਰਪੁਰ ਜਿਹੜੀ ਜਗ੍ਹਾ ਹੈ ਲੁਧਿਆਣਾ ਦੇ ਵਿੱਚ, ਉੱਥੇ ਇੱਕ ਸੁੰਨੀ ਜਗ੍ਹਾ ਤੇ, ਇੱਕ ਖਾਲੀ ਜਗ੍ਹਾ ਤੇ ਇਹ ਡਰਮ ਪਿਆ ਹੋਇਆ ਸੀ, ਜਿਸ ਦੇ ਵਿੱਚ ਪਲਾਸਟਿਕ ਦੇ ਬੋਰੇ 'ਚ ਬੰਦ ਕਰਕੇ ਇੱਕ ਲਾਸ਼ ਰੱਖੀ ਹੋਈ ਸੀ। ਚਾਹੇ ਉਸ ਡਰਮ ਦੀਆਂ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਲੁਧਿਆਣਾ ਦਾ ਸ਼ੇਰਪੁਰ ਇਲਾਕਾ ਹੈ। ਸ਼ੇਰਪੁਰ ਇਲਾਕੇ ਦੇ ਵਿੱਚ ਇਸ ਡਰਮ ਦੇ ਵਿੱਚ ਇਹ ਲਾਸ਼ ਰੱਖੀ ਹੋਈ ਸੀ। ਪਿਛਲੇ ਸਮੇਂ ਦੇ ਵਿੱਚ ਇੱਕ ਹਾਈ ਪ੍ਰੋਫਾਈਲ ਕੇਸ ਆਇਆ ਸੀ, ਜਿੱਥੇ ਇੱਕ ਪਤੀ ਨੂੰ ਮਾਰ ਕੇ ਉਸ ਨੂੰ ਨੀਲੇ ਡਰਮ ਦੇ ਵਿੱਚ ਸੀਮੈਂਟ ਪਾ ਕੇ ਉੱਤੋਂ ਬੰਦ ਕਰ ਦਿੱਤਾ ਗਿਆ ਸੀ ਔਰ ਉਦੋਂ ਤੋਂ ਇਹ ਡਰਮ ਜਿਹੜਾ ਹੈ ਇਹ ਕਾਫੀ ਚਰਚਾ ਦਾ ਵਿਸ਼ਾ ਬਣਿਆ ਰਿਹਾ ਸੋਸ਼ਲ ਮੀਡੀਆ ਤੇ। ਹੁਣ ਲੁਧਿਆਣਾ ਦੇ ਵਿੱਚ ਇਸੇ ਤਰ੍ਹਾਂ ਦੇ ਹੀ ਨੀਲੇ ਡਰਮ ਦੇ ਵਿੱਚੋਂ ਲਾਸ਼ ਬਰਾਮਦ ਹੋਈ ਹੈ। ਰਜਿੰਦਰ ਕੁਮਾਰ ਸਾਡੇ ਸਹਿਯੋਗੀ ਜੁੜੇ ਨੇ ਹੋਰ ਜਾਣਕਾਰੀ ਦੇ ਲਈ। ਰਜਿੰਦਰ, ਕੁਝ ਪਤਾ ਚੱਲ ਪਾਇਆ ਕਿਸ ਵਿਅਕਤੀ ਦੀ ਲਾਸ਼ ਹੈ, ਕਿੱਥੇ ਪਈ ਸੀ?
ਆ ਦੇਖੋ, ਬਿਲਕੁਲ ਵਿਜੇ, ਹਾਲਾਂਕਿ ਇਹ ਪਲਾਸਟਿਕ ਦੇ ਡਰਮ ਦੇ ਵਿੱਚ ਜਿਹੜੀ ਹੈ ਵਿਅਕਤੀ ਦੀ ਇੱਕ ਜਿਹੜੀ ਲਾਸ਼ ਮਿਲੀ ਆ, ਦੇਖਿਆ ਜਾਵੇ ਤਾਂ ਇਲਾਕੇ ਦੇ ਲੋਕਾਂ ਵੱਲੋਂ ਇਸ ਨੂੰ ਲੈ ਕੇ ਜਿਹੜਾ ਸੂਚਿਤ ਕੀਤਾ ਗਿਆ। ਹਾਲਾਂਕਿ ਬਿਆਲੀ ਕੰਪਨੀਆਂ ਵੱਲੋਂ ਇਹ ਜਿਹੜੇ ਡਰਮ ਹੈ ਉਹ ਬਣਾਏ ਜਾ ਰਹੇ ਨੇ ਔਰ ਵੱਖ-ਵੱਖ ਜਿਹੜੇ ਡਰਮ ਬਣਾਉਣ ਵਾਲੀਆਂ ਕੰਪਨੀਆਂ, ਉਹਨਾਂ ਦੇ ਨਾਲ ਵੀ ਪੁਲਿਸ ਸੰਪਰਕ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਕਿ ਆਖਿਰ ਇਹ ਡਰਮ ਆਇਆ ਕਿੱਥੋਂ, ਕਿਉਂਕਿ ਇਹ ਆਵਾਜਾਈ ਵਾਲਾ ਇਲਾਕਾ, ਭੀੜ-ਭਾੜ ਵਾਲਾ ਇਲਾਕਾ ਹੈ, ਤਾਂ ਆਖਿਰ ਕਿਸ ਦੇ ਵੱਲੋਂ ਇਹ ਡਰਮ ਜਿਹੜਾ ਸੁੱਟਿਆ ਗਿਆ ਹੈ। ਸ਼ੇਰਪੁਰ ਇਲਾਕੇ ਦੀ ਇਹ ਸਾਰੀ ਜਿਹੜੀ ਹੈ ਘਟਨਾ ਸਾਹਮਣੇ ਆਈ ਹੈ ਔਰ ਇਹ ਵਿਅਕਤੀ ਦੀ ਵੀ ਹਾਲੇ ਤੱਕ ਜਿਹੜੀ ਹੈ ਪਹਿਚਾਣ ਨਹੀਂ ਹੋ ਪਾਈ ਇਹ, ਪਰ ਇਹ ਦੱਸਿਆ ਜਾ ਰਿਹਾ ਕਿ ਇਹ ਪ੍ਰਵਾਸੀ ਹੈ। ਹਾਲਾਂਕਿ ਪੁਲਿਸ ਇਸ ਮਾਮਲੇ ਨੂੰ ਲੈ ਕੇ ਜਿਹੜਾ ਇਨਵੈਸਟੀਗੇਸ਼ਨ ਦੀ ਗੱਲ ਕਹਿ ਰਹੀ ਹੈ, ਜਾਂਚ ਦੀ ਗੱਲ ਕਹਿ ਰਹੀ ਕਹਿ ਰਹੀ ਹੈ ਕਿ ਇਹ ਕਤਲ ਦੀ ਆਸ਼ੰਕਾ ਜਾਂ ਕਿਸ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਫਿਲਹਾਲ ਪੁਲਿਸ ਵੱਖ-ਵੱਖ ਐਂਗਲਾਂ ਤੋਂ ਇਸ ਨੂੰ ਲੈ ਕੇ ਜਿਹੜਾ ਜਾਂਚ ਜ਼ਰੂਰ ਕਰ ਰਹੀ ਹੈ, ਲੇਕਿਨ ਇਸ ਦੀ ਸੱਚਾਈ ਕੀ ਹੈ ਉਹ ਕੁਝ ਸਮੇਂ ਬਾਅਦ ਜਿਹੜੀ ਆ ਪਤਾ ਚੱਲੇਗੀ, ਕਿਉਂਕਿ ਪੁਲਿਸ ਜਿਸ ਤਰੀਕੇ ਦੇ ਨਾਲ ਕਹਿ ਰਹੀ ਹੈ ਕਿ ਹਾਲੇ ਸਾਰੀ ਘੋਖ ਇਸ ਦੀ ਕੀਤੀ ਜਾ ਰਹੀ ਹੈ। ਜੀ।
ਠੀਕ ਹੈ, ਧੰਨਵਾਦ ਰਜਿੰਦਰ। ਤਾਂ ਹਾਲੇ ਪੁਲਿਸ ਪਛਾਣ ਨਹੀਂ ਕਰ ਪਾਈ ਹੈ ਕਿ ਕਿਸ ਦੀ ਲਾਸ਼ ਹੈ। ਪੁਲਿਸ ਇਹ ਜਾਂਚ ਦੇ ਵਿੱਚ ਜੁਟੀ ਹੈ, ਇਹ ਪਤਾ ਕਰਨ ਦੇ ਵਿੱਚ ਜੁਟੀ ਹੈ ਕਿ ਕਿਸ ਵਿਅਕਤੀ ਦੀ ਇਹ ਲਾਸ਼ ਹੈ, ਕਿਉਂਕਿ ਜ਼ਾਹਿਰ ਜਿਹੀ ਗੱਲ ਹੈ ਇਸ ਤਰੀਕੇ ਨਾਲ ਲਾਸ਼ ਦਾ ਮਿਲਣਾ ਇੱਕ ਮਰਡਰ ਮਿਸਟਰੀ ਵੱਲ ਇਸ਼ਾਰਾ ਕਰਦਾ ਹੈ ਔਰ ਕਿਸ ਨੇ ਕਿਸੇ ਨੇ ਕਤਲ ਕੀਤਾ ਹੈ, ਜਿਸ ਨੇ ਵੀ ਕੀਤਾ ਹੈ ਉਸਨੇ ਲਾਸ਼ ਕਿਸ ਤਰੀਕੇ ਨਾਲ ਇੱਥੇ ਲਿਆਂਦੀ, ਕਿਸ ਤਰੀਕੇ ਨਾਲ ਇੱਥੇ ਰੱਖੀ। ਹੁਣ ਸਾਰਾ ਇਹ ਜਿਹੜੀ ਸਾਰੀ ਜਾਂਚ ਹੈ ਇਹ ਪੁਲਿਸ ਦੇ ਲਈ ਕਾਫੀ ਵੱਡੀ ਚੁਣੌਤੀ ਹੈ।